ਤਿੰਨ ਕਮਰਿਆਂ ਵਾਲਾ ਇੱਕ ਸੋਹਣਾ ਸਹੂਲਤ ਵਾਲਾ ਮਕਾਨ ਨਗਰ ਵੱਲੋਂ ਤੇ ਪੰਚਾਇਤ ਵੱਲੋਂ ਗੁਰੂ ਸਾਹਿਬ ਦੇ ਵਜ਼ੀਰ ਲਈ, ਗੁਰੂ ਘਰ ਦੇ ਗ੍ਰੰਥੀ ਲਈ ਤਿਆਰ ਕਰਨਾ ਚਾਹੀਦਾ। ਸੋ ਬੇਨਤੀ, ਇਹੋ ਬੇਨਤੀ ਕਰਦਾ, ਗੁਰੂ ਸਾਹਿਬ ਦੀ ਕਿਰਪਾ ਰਵੇ, ਕੁੱਲ ਦੀਨ ਦੁਨੀਆ ਦੇ ਉੱਤੇ ਸਤਿਗੁਰੂ ਮਿਹਰ ਕਰੇ, ਗੁਰੂ ਘਰ ਦੇ ਵਜ਼ੀਰਾਂ ਦੀ, ਗੁਰੂ ਘਰ ਦੇ ਗ੍ਰੰਥੀਆਂ ਦੀ, ਗੁਰੂ ਘਰ ਦੀ ਸੰਗਤ ਦੀ ਸਦਾ ਹੀ ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਰਵੇ। ਔਰ ਮਹਾਰਾਜ ਇੱਕ ਛੋਟੀ ਜੀ ਸੇਵਾ ਗੁਰੂ ਸਾਹਿਬ ਮਿਹਰ ਕਰਨ, ਬਲ ਬਖਸ਼ਣ, ਇਹ ਸੇਵਾ ਗੁਰੂ ਸਾਹਿਬ ਨੇ ਆਪ ਲੈਣੀ ਹੈ ਤੇ ਬਲ ਬਖਸ਼ਣ ਤੇ ਉਹ ਇਹ ਸੇਵਾ ਲੈਂਦੇ ਰਹਿਣ। ਹਰ ਮਹੀਨੇ ਮਹਾਰਾਜ ਆਪ ਜੀ ਬੈਠੇ ਹੋ, ਹਰ ਮਹੀਨੇ ਇਕਵੰਜਾ ਸੌ ਦੀ ਭੇਟਾ ਦਾਸ ਵੱਲੋਂ, ਦਰਗਾਹ ਸ਼ਰੀਫ ਬਾਕਰਪੁਰ ਵੱਲੋਂ ਆਪ ਜੀ ਨੂੰ ਗੁਰੂ ਸਾਹਿਬ ਦੇ ਘਰ ਦੇ ਪਿਆਰੇ ਨੂੰ, ਗੁਰੂ ਘਰ ਸਾਹਿਬ ਦੇ ਗੁਰੂ ਦੇ ਵਜ਼ੀਰ ਦੇ ਗ੍ਰੰਥੀ ਸਿੰਘ ਮਹਾਰਾਜ ਜੀ ਨੂੰ ਇਹ ਇੱਕ ਛੋਟੀ ਜਿਹੀ ਇੱਕ ਭੇਟਾ ਆਪ ਜੀ ਦੇ ਚਰਨਾਂ ਦੇ ਵਿੱਚ ਆਪ ਜੀ ਹਰ ਮਹੀਨੇ ਕਿਸੇ ਵੀ ਦਿਨ ਆ ਕੇ ਲੈ ਜਾਇਆ ਕਰੋ। ਮਹਾਰਾਜ ਮਿਹਰ ਕਰਨ, ਆਪਣੇ ਆਪ ਨੂੰ ਕਰਮਾਂ ਵਾਲੇ, ਭਾਗਾਂ ਵਾਲੇ ਸਮਝਾਂਗੇ ਮਹਾਰਾਜ ਜੀ। ਆਪ ਜੀ ਦੀ ਸੇਵਾ ਕਰਨ ਦਾ ਗੁਰੂ ਸਾਹਿਬ ਮੌਕਾ ਦੇ, ਸੰਗਤ ਦੀ ਸੇਵਾ ਕਰਨ ਦਾ ਗੁਰੂ ਸਾਹਿਬ ਇੱਕ ਨੇਕ ਉਪਰਾਲਾ ਬਖਸ਼ਣ। ਔਰ ਮੈਂ ਸਾਰੀ ਸੰਗਤ।